ਕੀ ਆਮਲੀ ਜੀ ਅੱਜ ਉਹ ਕੇ ਇਨੁਕਤ ਦਿੱਤੇ ਜੇ ਜਨਮ ਨਾ ਦੇ ਕੀ ਜੋਲੀ ਦੇ ਆ ਵੀਰੋਂ ਮੈਂ ਮੌਜਾ ਕਰਤਾ ਕੋਈ ਹੱਬੇ ਪਾਈ ਨਹੀਂ ਜੋ ਅੱਜ ਦਾ ਇਹ ਸਪੈਸ਼ਲ ਕਾਰਨ ਅੱਜ ਦੇ ਪ੍ਰੋਗਰਾਮ ਦਾ ਆਲਾਕਸ਼ੇ ਇਹ ਰੰਗ ਦੇ ਮਾਧਿਅਮੇ ਸੰਦੇਸ਼ ਕੇ ਜੁਨੋ ਦੇ

একদমই আর এটার মেন উদ্দেশ্য হলো ছবিটা যে সময় কাটার জন্য অপেক্ষা করে থাকে এই ভালোবাসার মানুষ তো তোমরা চাও যে কাছে থাকলে চলে যাও সময় কারোর জন্য ওয়েট করবে এটাই